ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਅਠਾਈ। ਨਿੰਬੂ ਦਾ ਬੂਟਾ। ਨਾਲ ਗੁਆਂਢੀ ਕਦੇ ਨਾ ਲੜੀਏ, ਭਾਵੇਂ ਲੱਖ ਲੱਖ ਔਗਣ ਹੋਵਣ ਹੂ। ਦੁੱਖ ਸੁੱਖ ਵੇਲੇ ਉਹ ਕੰਮ ਆਉਂਦਾ, ਰਿਸ਼ਤੇ ਆਉਂਦੇ ਨੱਚਣ ਰੋਵਣ ਹੂ। ਮੈਂ ਆਪਣੇ ਨਾਨਕੇ ਘਰ ਵਿੱਚ ਹੀ ਪਲਿਆ ਪੋਸਿਆ ਸੀ। ਉਹਨਾਂ ਦੇ ਘਰ ਵਿੱਚ ਹੀ ਵੱਖਰੇ ਰਹਿੰਦੇ ਸੀ। ਭਾਵੇਂ ਘਰੋਂ ਬਹੁਤੇ ਅਮੀਰ ਨਹੀਂ ਸੀ, ਦਰਮਿਆਨੇ ਕਿਸਾਨ ਪਰਿਵਾਰ ਨਾਲ ਸੰਬੰਧਿਤ ਸੀ। ਸੰਸਕਾਰ, ਸਬਰ, ਸੰਤੋਖ ਅਤੇ ਕਿਰਤ ਕਮਾਈ ਕਰਕੇ ਖਾਣ ਵਾਲੇ ਸਨ। ਮਿਹਨਤ ਕਰਨਾ ਬਚਪਨ ਤੋਂ ਜ਼ਿੰਦਗੀ ਦੀ ਸ਼ੈਲੀ ਦਾ ਹਿੱਸਾ ਬਣਾ ਲਿਆ ਸੀ। ਇਸ ਲਈ ਜਿਸ ਤੇ ਕੁਦਰਤ ਦੀ ਕਿਰਪਾ ਹੋਵੇ ਤਾਂ ਅਮੀਰੀ ਗਰੀਬੀ ਰਸਤੇ ਵਿੱਚ ਨਹੀਂ ਖੜਦੀ। ਮੈਂ ਪੀ ਸੀ ਐਸ ਦੀ ਪੜ੍ਹਾਈ ਲਈ ਤਿਆਰੀ ਕਰਦੇ ਸਮੇਂ ਪਟਿਆਲੇ ਮੇਰੇ ਇੱਕ ਬਹੁਤ ਹੀ ਨਜ਼ਦੀਕੀ ਤੇ ਸੰਤ ਬਿਰਤੀ ਵਾਲੇ ਦੋਸਤ ਸਰਦਾਰ ਯਾਦਵਿੰਦਰ ਸਿੰਘ ਕੋਲ ਉਸਦੇ ਸਰਕਾਰੀ ਫਲੈਟ ਵਿੱਚ ਉਸ ਦੇ ਨਾਲ ਰਹਿੰਦਾ ਸੀ। ਉਸ ਦੀ ਸਬਰ ਸੰਤੋਖ ਵਾਲੀ ਜੀਵਨ ਜਾਚ ਅਤੇ ਸ਼ੈਲੀ ਦਾ ਅਸਰ ਵੀ ਮੇਰੇ ਕਿਰਦਾਰ ਤੇ ਕਾਫੀ ਹੱਦ ਤੱਕ ਪਿਆ। ਸਿਆਣੇ ਕਹਿੰਦੇ ਹੁੰਦੇ ਨਾ, ਜੈਸੀ ਬੈਠਕ ਤੈਸੀ ਸੋਹਬਤ। ਉਹ ਮੀਟ, ਸ਼ਰਾਬ, ਅੰਡਾ ਬਿਲਕੁਲ ਨਹੀਂ ਖਾਂਦੇ ਸਨ। ਰਿਸ਼ਵਤ ਤੋਂ ਤਾਂ ਸੌ ਕੋਹ ਦੂਰ ਰਹਿੰਦੇ ਸਨ। ਰੱਬ ਦੀ ਰਜ਼ਾ ਵਿੱਚ ਰਹਿ ਕੇ ਜੀਵਨ ਸੰਜਮ ਅਤੇ ਸਹਿਜਤਾ ਨਾਲ ਬਤੀਤ ਕਰਦੇ ਸਨ। ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮਾਂਗੇ ਵਾਲੀ ਬਿਰਤੀ ਨਾਲ ਵਿਚਰਦੇ ਸਨ। ਉਹਨਾਂ ਨੂੰ ਪੀ ਡਬਲਿਊ ਡੀ ਵਿਭਾਗ ਵਿੱਚ ਬਾਈ ਸਿੰਘ ਦੇ ਨਾਮ ਨਾਲ ਜਾਣਦੇ ਸਨ। ਪਹਿਲੀ ਪੋਸਟਿੰਗ ਉਹਨਾਂ ਦੀ ਫੀਲਡ ਵਿੱਚ ਬਤੌਰ ਐਸ ਡੀ ਓ ਮੋਗੇ ਹੋ ਗਈ ਸੀ। ਉਹਨਾਂ ਦਾ ਐਕਸੀਅਨ ਵੀ ਕਰਪਟ ਅਤੇ ਹੇਠਲੇ ਓਵਰਸੀਅਰ ਵੀ ਕਰਪਟ। ਦੋਵੇਂ ਧਿਰਾਂ ਦੋ ਕੁ ਮਹੀਨਿਆਂ ਵਿੱਚ ਉਹਨਾਂ ਦੀ ਇਮਾਨਦਾਰੀ, ਪਾਰਦਰਸ਼ਤਾ ਤੇ ਸ਼ਰਾਫਤ ਵਾਲੀ ਸ਼ੈਲੀ ਤੋਂ ਤੰਗ ਆ ਗਈਆਂ। ਉਹ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਵਿੱਚੋਂ ਆਪਣੇ ਕਾਲਜ ਚੋਂ ਹੀ ਨਹੀਂ ਬਲਕਿ ਯੂਨੀਵਰਸਿਟੀ ਵਿੱਚੋਂ ਅੱਵਲ ਆਇਆ ਸੀ। ਉਹਨਾਂ ਦੇ ਅਕਾਦਮਿਕ ਰਿਕਾਰਡ ਅਤੇ ਉਹਨਾਂ ਦੀ ਇਮਾਨਦਾਰੀ ਸਦਕਾ ਉਸ ਨੂੰ ਲੋਕ ਨਿਰਮਾਣ ਵਿਭਾਗ ਦੇ ਭਵਨ ਤੇ ਮਾਰਗ ਸ਼ਾਖਾ ਦੇ ਮੁੱਖ ਦਫ਼ਤਰ ਡਿਜ਼ਾਈਨ ਵਿੱਚ ਪਟਿਆਲੇ ਪੋਸਟ ਕਰ ਦਿੱਤਾ। ਇਹ ਗੱਲ ਉੱਨੀ ਸੌ ਸੱਤਰ ਦੀ ਹੈ। ਉਹ ਦੋ ਹਜ਼ਾਰ ਦੋ ਵਿੱਚ ਇੱਥੋਂ ਹੀ ਬਤੌਰ ਨਿਗਰਾਨ ਇੰਜੀਨੀਅਰ ਕਮ ਡਾਇਰੈਕਟਰ ਰਿਸਰਚ ਅਤੇ ਡਿਜ਼ਾਈਨ ਰਿਟਾਇਰ ਹੋਏ, ਜਿਸ ਨੂੰ ਡੀ ਆਰ ਡੀ ਕਿਹਾ ਜਾਂਦਾ ਸੀ। ਇੱਕ ਦੋ ਵਾਰੀ ਉਹਨਾਂ ਦੀ ਬਦਲੀ ਫੀਲਡ ਵਿੱਚ ਸਰਕਾਰਾਂ ਆਪਣਾ ਅਕਸ ਦਿਖਾਉਣ ਲਈ ਕਰਦੀਆਂ ਰਹੀਆਂ, ਪਰ ਉਹ ਕਿਸੇ ਖਲਜਨ ਵਿੱਚ ਪੈਣ ਤੋਂ ਗੁਰੇਜ਼ ਹੀ ਕਰਦੇ ਰਹੇ। ਇਸ ਲਈ ਉਹਨਾਂ ਦੀ ਬਦਲੀ ਕੈਂਸਲ ਹੁੰਦੀ ਰਹੀ। ਸਰਦਾਰ ਯਾਦਵਿੰਦਰ ਸਿੰਘ ਦਾ ਪਿੰਡ ਖਨਾਲ ਕਲਾਂ ਜ਼ਿਲ੍ਹਾ ਸੰਗਰੂਰ ਵਿੱਚ ਪੈਂਦਾ ਸੀ ਅਤੇ ਉਹਨਾਂ ਦੇ ਸਹੁਰੇ ਦਿੜਬਾ ਪਿੰਡ ਵਿੱਚ ਸਨ। ਅੱਜ ਕੱਲ੍ਹ ਦਿੜਬਾ ਨਗਰ ਪੰਚਾਇਤ ਵਿੱਚ ਤਬਦੀਲ ਹੋ ਗਿਆ। ਉਹ ਹਰ ਸੋਮਵਾਰ ਨੂੰ ਪਿੰਡੋਂ ਬੱਸ ਫੜ ਕੇ ਆਉਂਦੇ ਸਨ ਤੇ ਹਰ ਸ਼ੁੱਕਰਵਾਰ ਨੂੰ ਚਲੇ ਜਾਂਦੇ ਸਨ। ਅਸੀਂ ਇਕੱਠੇ ਰਹਿੰਦੇ। ਛੁੱਟੀਆਂ ਉਹ ਆਪਣੇ ਪਰਿਵਾਰ ਕੋਲ ਹੀ ਬਤੀਤ ਕਰਦੇ। ਉਹਨਾਂ ਦੇ ਬੱਚੇ ਦਿੜਬੇ ਹੀ ਪੜ੍ਹਦੇ ਰਹੇ ਅਤੇ ਪਤਨੀ ਆਪਣੇ ਮਾਤਾ-ਪਿਤਾ ਦੀ, ਭਾਵ ਬਾਈ ਸਿੰਘ ਦੇ ਸੱਸ ਅਤੇ ਸਹੁਰੇ ਦੀ ਵੀ ਸਾਂਭ ਸੰਭਾਲ ਅਤੇ ਸੇਵਾ ਕਰਦੀ। ਉਹਨਾਂ ਦੇ ਹੋਰ ਕੋਈ ਸਾਲਾ ਜਾਂ ਸਾਲੀ ਨਹੀਂ ਸੀ ਅਤੇ ਸਹੁਰਿਆਂ ਦੀ ਜ਼ਮੀਨ ਉਹਨਾਂ ਕੋਲ ਹੀ ਸੀ। ਵਾਈ ਪੀ ਸਿੰਘ ਨੂੰ ਪੀ ਡਬਲਯੂ ਡੀ ਵਿੱਚ ਸਾਰੇ ਸਾਊ ਅਤੇ ਸੰਤ ਮੰਨਦੇ ਸਨ। ਉਹਨਾਂ ਦੀ ਇਮਾਨਦਾਰੀ ਦੀ ਹਰ ਕੋਈ ਸਹੁੰ ਖਾਂਦਾ ਸੀ। ਉਹ ਬੋਲਣ ਦੇ ਮਿੱਠੇ, ਖੁਸ਼ ਤਬੀਅਤ ਸੁਭਾਅ ਦੇ, ਡਿਊਟੀ ਦੇ ਪੱਕੇ, ਸਮੇਂ ਦੇ ਪਾਬੰਦ ਤੇ ਆਪਣੇ ਕੰਮ ਵਿੱਚ ਮਾਹਿਰ ਸਨ। ਜਿੰਨੇ ਨਵੇਂ ਇੰਜੀਨੀਅਰ ਉਹਨਾਂ ਕੋਲ ਉਹਨਾਂ ਦੇ ਮਾਤਹਿਤ ਭਰਤੀ ਹੋ ਕੇ ਜਾਂ ਫੀਲਡ 'ਚੋਂ ਬਦਲ ਕੇ ਆਉਂਦੇ, ਉਹ ਸਭ ਨੂੰ ਕੰਮ ਸਿਖਾਉਂਦਾ। ਸਭ ਨਾਲ ਪਰਿਵਾਰਕ ਅਤੇ ਮੋਹ ਮੁਹੱਬਤ ਵਾਲਾ ਵਰਤਾਰਾ ਕਰਦੇ। ਕਿਸੇ ਨਾਲ ਅਫਸਰੀ ਲਹਿਜ਼ੇ ਵਿੱਚ ਉਹ ਪੇਸ਼ ਹੀ ਨਹੀਂ ਸਨ ਆਉਂਦੇ। ਆਪਣੀ ਰੋਟੀ ਸਵੇਰੇ ਹੀ ਘਰੋਂ ਖਾ ਕੇ ਆਉਂਦੇ ਤੇ ਦੁਪਹਿਰ ਦੀ ਡੱਬੇ ਵਿੱਚ ਨਾਲ ਲਿਆਉਂਦੇ। ਸਾਰੇ ਬਾਕੀ ਦੇ ਸਾਥੀਆਂ ਨਾਲ ਰਲ ਕੇ ਖਾਂਦੇ। ਅਜਿਹੇ ਭਲੇ ਪੁਰਸ਼ ਅੱਜ ਕੱਲ੍ਹ ਵਿਰਲੇ ਹੀ ਮਿਲਦੇ ਹਨ। ਜਦੋਂ ਅਸੀਂ ਸ਼ਾਮ ਨੂੰ ਖਾਣਾ ਖਾ ਕੇ ਬਾਈ ਨੰਬਰ ਫਾਟਕ ਤੱਕ ਸੈਰ ਕਰਨ ਲਈ ਜਾਂਦੇ ਤਾਂ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਸਨ। ਉਹ ਕਦੀ ਵੀ ਕੋਈ ਇੱਛਾ ਪੂਰਤੀ ਲਈ ਬੇਸਬਰ ਨਾ ਹੁੰਦੇ, ਸਗੋਂ ਉਹਨਾਂ ਹਮੇਸ਼ਾ ਇਹੋ ਕਹਿਣਾ, ਵਾਹਿਗੁਰੂ ਨੇ ਕਿੰਨੀ ਅਪਾਰ ਕਿਰਪਾ ਕੀਤੀ ਹੈ, ਪਿੰਡ ਵਿੱਚੋਂ ਪੜ੍ਹ ਕੇ ਇੰਜੀਨੀਅਰ ਬਣ ਗਏ। ਪੂਰੀ ਤਰ੍ਹਾਂ ਸੰਤੁਸ਼ਟ ਸਨ। ਉਹ ਰਿਟਾਇਰ ਹੋ ਕੇ ਵੀ ਸੰਤੁਸ਼ਟ ਸਨ। ਸੱਤਰ ਸਾਲ ਦੀ ਉਮਰ ਵਿੱਚ ਦਿਲ ਦੇ ਪਹਿਲੇ ਤੇ ਆਖਰੀ ਦੌਰੇ ਕਾਰਨ ਇਸ ਸੰਸਾਰ ਤੋਂ ਸੰਤ ਦੀ ਜੂਨ ਭੋਗ ਕੇ ਸੰਤ ਵਾਲੀ ਮਰਨੀ ਚਲੇ ਗਏ। ਮੇਰੇ ਲਈ ਇਹ ਅਸਹਿ ਸਦਮਾ ਸੀ। ਜਿਸ ਫਲੈਟ ਵਿੱਚ ਅਸੀਂ ਰਹਿੰਦੇ ਸੀ, ਉਹ ਫਲੈਟ ਪਹਿਲਾਂ ਟੂ ਈ ਟੂ ਕਰਕੇ ਜਾਣਿਆ ਜਾਂਦਾ ਸੀ। ਬਾਅਦ ਵਿੱਚ ਇਸ ਦਾ ਨੰਬਰ ਇੱਕ ਸੌ ਬਾਈ ਈ ਭੁਪਿੰਦਰ ਨਗਰ ਹੋ ਗਿਆ ਸੀ। ਸਾਡੇ ਨਾਲ ਦੇ ਇੱਕ ਸੌ ਇੱਕੀ ਨੰਬਰ ਘਰ ਵਿੱਚ ਕਈ ਸੱਜਣ ਆਉਂਦੇ ਰਹੇ ਤੇ ਕਈ ਜਾਂਦੇ ਰਹੇ, ਜਿਨ੍ਹਾਂ ਵਿੱਚੋਂ ਡਾਕਟਰ, ਵੈਦ, ਇਨਕਮ ਟੈਕਸ ਦੇ ਅਧਿਕਾਰੀ ਸਨ। ਉਹਨਾਂ ਨਾਲ ਸਾਡੀ ਘੱਟ ਹੀ ਜਾਣਕਾਰੀ ਤੇ ਸਾਂਝ ਰਹੀ। ਮੈਂ ਵੀ ਵਿਦਿਆਰਥੀ ਸੀ। ਬਾਈ ਜੀ ਸਰਦਾਰ ਯਾਦਵਿੰਦਰ ਸਿੰਘ ਛੁੱਟੀਆਂ ਵਿੱਚ ਘਰ ਚਲੇ ਜਾਂਦੇ। ਨਾਲ ਦੇ ਘਰ ਦੂਸਰੇ ਪਾਸੇ ਇੱਕ ਸੌ ਤੇਈ ਈ ਵਿੱਚ ਸਰਦਾਰ ਸਾਰੰਗ ਖੇਤੀਬਾੜੀ ਅਫਸਰ ਰਹਿੰਦੇ ਸਨ। ਉਹਨਾਂ ਦੀ ਪਤਨੀ ਪੀਟੀਆਈ ਟੀਚਰ ਲੱਗੀ ਹੋਈ ਸੀ। ਸਾਡੇ ਦੋਹਾਂ ਘਰਾਂ ਦੇ ਵਿਚਕਾਰ ਇੱਕ ਅੱਠ ਕੁ ਫੁੱਟ ਉੱਚੀ ਦੀਵਾਰ ਸੀ। ਸਾਡੇ ਵਾਲੇ ਪਾਸੇ ਦੀਵਾਰ ਦੇ ਨਾਲ ਇੱਕ ਬਾਰਾਂ ਮਾਸੀਆ ਨਿੰਬੂ ਦਾ ਬੂਟਾ ਸੀ, ਜਿਸ ਨੂੰ ਸਰਦਾਰ ਜਗਧੀਰ ਸਿੰਘ ਢਿੱਲੋਂ ਐਸਡੀਓ ਨੇ ਲਾਇਆ ਸੀ। ਉਹ ਮੈਥੋਂ ਪਹਿਲਾਂ ਯਾਦਵਿੰਦਰ ਦੇ ਨਾਲ ਹੀ ਰਹਿੰਦਾ ਸੀ, ਪਰ ਉਹਨਾਂ ਦੀ ਗੈਰ ਹਾਜ਼ਰੀ ਅਜੇ ਤੱਕ ਵੀ ਇੱਕ ਰਹੱਸ ਬਣੀ ਹੋਈ ਹੈ ਕਿ ਉਹ ਜੀਵਤ ਹਨ ਜਾਂ ਨਹੀਂ, ਜੇ ਹਨ ਤਾਂ ਕਿੱਥੇ ਅਤੇ ਕਿਵੇਂ ਰਹਿੰਦੇ ਹਨ, ਕੋਈ ਕੁਝ ਨਹੀਂ ਜਾਣਦਾ। ਬਹੁਤ ਸਾਲ ਹੋ ਗਏ, ਇਹ ਕਹਾਣੀ ਰਹੱਸਮਈ ਹੈ। ਹੁਣ ਸਿਰਫ ਢਿੱਲੋਂ ਦੀ ਯਾਦ ਹੀ ਰਹਿ ਗਈ ਹੈ। ਢਿੱਲੋਂ ਉੱਚਾ ਲੰਮਾ, ਕਣਕ ਵੰਨੇ ਰੰਗ ਦਾ, ਤਿੱਖੇ ਨੈਣ ਨਕਸ਼ ਵਾਲਾ, ਨਰੋਏ ਸਰੀਰ ਦਾ ਆਦਮੀ ਸੀ। ਉਹ ਇੱਕ ਦਿਨ ਸ਼ੁੱਕਰਵਾਰ ਨੂੰ ਸਰਹੰਦ ਵਾਲੀ ਬੱਸ ਫੜ ਕੇ ਗਿਆ। ਮੁੜ ਕੇ ਅੱਜ ਤੱਕ ਉਸ ਦੇ ਜਿਉਂਦੇ ਜਾਂ ਮਰ ਜਾਣ ਦੀ ਕੋਈ ਖਬਰ ਨਹੀਂ ਲੱਭੀ। ਗੱਲ ਨਿੰਬੂਆਂ ਦੇ ਬੂਟੇ ਦੀ ਸੀ। ਨਿੰਬੂਆਂ ਦਾ ਬੂਟਾ ਤਿੰਨ ਕੁ ਸਾਲ ਪਿੱਛੋਂ ਫੈਲ ਗਿਆ। ਅਸੀਂ ਉਸ ਨੂੰ ਪਾਣੀ ਦਿੰਦੇ ਰਹੇ, ਗੋਡੀ ਕਰਦੇ, ਕਦੇ ਕਦਾਈਂ ਖਾਦ ਅਤੇ ਰੂੜੀ ਵੀ ਪਾ ਦਿੰਦੇ। ਉਸ ਨੂੰ ਹਰ ਮੌਸਮ ਵਿੱਚ ਨਿੰਬੂ ਲੱਗਦੇ ਰਹਿੰਦੇ। ਜੋ ਵੀ ਮਹਿਮਾਨ ਸਾਡੇ ਘਰ ਆਉਂਦਾ, ਉਸ ਨੂੰ ਹਮੇਸ਼ਾ ਤਾਜ਼ੇ ਨਿੰਬੂ ਤੋੜ ਕੇ ਸ਼ਿਕੰਜਵੀ ਬਣਾ ਕੇ ਪਿਲਾਉਂਦੇ। ਸਲਾਦ ਕੱਟ ਕੇ ਉੱਪਰ ਨਿੰਬੂ ਨਿਚੋੜਦੇ, ਫਿਰ ਵੀ ਨਿੰਬੂ ਬਚ ਜਾਂਦੇ। ਕਦੀ ਕਦਾਈਂ ਮੈਂ ਪੰਜ ਸੱਤ ਨਿੰਬੂ ਬਾਈ ਜੀ ਸਰਦਾਰ ਵਾਈ ਪੀ ਸਿੰਘ ਨੂੰ ਲਿਫਾਫੇ ਵਿੱਚ ਪਾ ਕੇ ਉਹਨਾਂ ਦੇ ਘਰ ਲਿਜਾਣ ਲਈ ਵੀ ਦੇ ਦਿੰਦਾ। ਸਾਡੇ ਨਾਲ ਦੇ ਫਲੈਟ ਵਿੱਚ ਗੁਆਂਢਣ ਮਿਸਿਜ਼ ਸਾਰੰਗ ਬੜੇ ਡਾਢੇ ਸੁਭਾਅ ਦੀ ਮਾਲਕ ਸੀ। ਉਸ ਦੀ ਉਸ ਕਲੋਨੀ ਵਿੱਚ ਪੂਰੀ ਸਰਦਾਰੀ ਸੀ।
ਗੱਲਬਾਤ ਕਰਨ ਨੂੰ ਖੁੱਲ੍ਹੀ ਸੀ। ਉਹ ਇਹ ਮਹਿਸੂਸ ਹੀ ਨਹੀਂ ਹੋਣ ਦਿੰਦੀ ਸੀ ਕਿ ਉਹ ਔਰਤ ਹੈ ਜਾਂ ਆਦਮੀ। ਮਹਿਮਾਨ ਨਿਵਾਜ਼ੀ ਪੂਰੇ ਦਰਜੇ ਦੀ ਸੀ। ਸਾਰੰਗ ਸਾਹਿਬ ਬੜੇ ਸ਼ਰੀਫ ਅਤੇ ਸੰਗਾਊ ਸੁਭਾਅ ਦੇ ਘੱਟ ਬੋਲਣ ਵਾਲੇ ਭਲੇ ਆਦਮੀ ਸਨ। ਉਹਨਾਂ ਦੇ ਦੋ ਲੜਕੇ ਇੱਕ ਲੜਕੀ ਸੀ, ਪਰ ਮਿਸਿਸ ਸਾਰੰਗ ਦੀ ਉਮਰ ਆਪਣੇ ਪਤੀ ਨਾਲੋਂ ਅੱਠ ਦਸ ਸਾਲ ਛੋਟੀ ਸੀ। ਉਹ ਵੇਖਣ ਨੂੰ ਜਵਾਨ ਅਤੇ ਸਿਹਤਮੰਦ ਲੱਗਦੀ ਸੀ। ਉਸ ਦੇ ਸੁਭਾਅ ਤੇ ਸ਼ੈਲੀ ਵਿੱਚ ਜ਼ਿੰਦਾ ਦਿਲੀ ਸੀ। ਬਾਈ ਜੀ ਦੇ ਕਈ ਸਾਥੀ ਜੋ ਪਹਿਲਾਂ ਇਸ ਕਲੋਨੀ ਵਿੱਚ ਕਦੇ ਰਹਿ ਕੇ ਗਏ ਸੀ, ਜੋ ਸਾਰੰਗ ਪਰਿਵਾਰ ਨੂੰ ਜਾਣਦੇ ਸੀ, ਕਦੇ-ਕਦੇ ਚਾਹ ਪੀਣ ਦੇ ਬਹਾਨੇ ਆ ਜਾਂਦੇ ਸੀ। ਸ਼੍ਰੀਮਤੀ ਸਾਰੰਗ ਇੱਕ ਤਰਫੀ ਕਿਸਮ ਦੀ ਔਰਤ ਸੀ। ਜੇ ਉਹ ਖੁਸ਼ ਹੈ ਤਾਂ ਖੁਸ਼ ਹੈ, ਜੇ ਨਹੀਂ ਹੈ ਤਾਂ ਚੰਗੇ ਭਲੇ ਬੰਦੇ ਦੀ ਰੇਲ ਬਣਾ ਦਿੰਦੀ ਸੀ। ਸੰਸਕਾਰਾਂ ਪੱਖੋਂ ਉਹ ਸਿੱਖ ਪਰਿਵਾਰ ਨਾਲ ਸੰਬੰਧਿਤ ਸਨ। ਉਹ ਖੁਦ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦੇਣ ਵਾਲੀ ਔਰਤ ਸੀ। ਸਾਡੇ ਗੁਆਂਢ ਵਿੱਚ ਹੀ ਇੱਕ ਪ੍ਰੋਫੈਸਰ ਦੀਵਾਨ ਸਨ, ਜੋ ਹਿੰਦੂ ਰਹੁ ਰੀਤਾਂ ਵਾਲੇ ਸਨ ਤੇ ਹਿੰਦੂਤਵਾ ਸੋਚ ਵਾਲੇ ਸਨ ਤੇ ਭਿੰਡਰਾਂ ਵਾਲੇ ਸਿਧਾਂਤ ਦੇ ਵਿਪਰੀਤ ਲਾਲਾ ਜਗਤ ਨਾਰਾਇਣ ਦੇ ਹਾਮੀ ਸਨ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਪ੍ਰੋਫੈਸਰ ਦੀਵਾਨ ਗਲੀ ਵਿੱਚ ਮਿਸਿਸ ਸਾਰੰਗ ਨੂੰ ਉਹਨਾਂ ਦੇ ਘਰ ਅੱਗੇ ਮਿਲੇ। ਟੀਵੀ ਸੁਣਨ ਸਾਰ ਹੀ ਬਾਹਰ ਆ ਕੇ ਕਹਿਣ ਲੱਗਾ, ਟੀਵੀ ਤੇ ਆਇਆ ਕਿ ਸੰਤ ਭਿੰਡਰਾਂ ਵਾਲਾ ਮਾਰ ਦਿੱਤਾ। ਉਹ ਸਹਾਰ ਨਾ ਸਕੀ। ਅੱਗੋਂ ਬੋਲੀ, ਕੋਈ ਗੱਲ ਨਹੀਂ, ਹੋਰ ਭਿੰਡਰਾਂ ਵਾਲੇ ਬਥੇਰੇ ਜੰਮ ਪੈਣਗੇ, ਤੁਹਾਨੂੰ ਸੋਧ ਹੀ ਦੇਣਗੇ। ਗੱਲ ਮਸਾਂ ਹੀ ਵੱਧਦੀ ਵੱਧਦੀ ਬਚਾਈ। ਕੁਝ ਅਰਸੇ ਬਾਅਦ ਜਦੋਂ ਇੰਦਰਾ ਗਾਂਧੀ ਦੀ ਹੱਤਿਆ ਕਰ ਦਿੱਤੀ ਗਈ, ਮਿਸਿਸ ਸਾਰੰਗ ਟੀਵੀ ਵੇਖ ਕੇ ਬਾਹਰ ਆਈ ਤੇ ਬੋਲੀ, ਪ੍ਰੋਫੈਸਰ ਸਾਹਿਬ ਟੀਵੀ ਵੇਖ ਲਿਆ ਕਿ ਨਹੀਂ? ਅੱਗੋਂ ਆ ਕੇ ਫਿਰ ਬੋਲੀ, ਇੰਦਰਾ ਗਾਂਧੀ ਮਾਰ ਦਿੱਤੀ ਹੈ। ਮੇਰਾ ਕਹਿਣ ਤੋਂ ਭਾਵ ਹੈ ਉਹ ਉਧਾਰ ਨਹੀਂ ਰੱਖਦੀ ਸੀ, ਇੱਕੀ ਨੂੰ ਇਕੱਤੀ ਪਾ ਕੇ ਚੈਨ ਲੈਂਦੀ ਸੀ। ਨਿੰਬੂਆਂ ਦੇ ਬੂਟੇ ਦੀਆਂ ਟਾਹਣੀਆਂ ਹੁਣ ਫੈਲਣ ਕਾਰਨ ਸਾਡੀ ਗੁਆਂਢਣ ਮਿਸਿਸ ਸਾਰੰਗ ਵਾਲੇ ਪਾਸੇ ਵੀ ਜਾ ਚੁੱਕੀਆਂ ਸਨ। ਉਹਨਾਂ ਟਾਹਣੀਆਂ ਤੇ ਜੋ ਨਿੰਬੂ ਲੱਗਣੇ ਉਹ ਤੋੜ ਲੈਂਦੀ। ਮੈਂ ਇੱਕ ਦਿਨ ਗੁੱਸਾ ਖਾ ਕੇ ਨਿੰਬੂ ਦੇ ਬੂਟੇ ਦੀਆਂ ਜੋ ਟਾਹਣੀਆਂ ਗੁਆਂਢੀਆਂ ਵਾਲੇ ਪਾਸੇ ਜਾਂਦੀਆਂ ਸਨ ਉਹ ਕੱਟ ਦਿੱਤੀਆਂ। ਜਦੋਂ ਸ਼ਾਮ ਨੂੰ ਮਿਸਿਸ ਸਾਰੰਗ ਘਰ ਪਰਤੀ, ਉਸ ਨੂੰ ਇਹ ਗੱਲ ਮਾੜੀ ਲੱਗੀ, ਪਰ ਕਾਨੂੰਨੀ ਅਤੇ ਭਾਈਚਾਰਕ ਤੌਰ ਤੇ ਉਹ ਕੁਝ ਨਹੀਂ ਕਰ ਸਕਦੀ ਸੀ। ਇਹ ਗੱਲ ਮੈਂ ਪਹਿਲਾਂ ਹੀ ਵਰਣਨ ਕਰ ਚੁੱਕਾ ਹਾਂ ਕਿ ਉਹ ਡਾਢੇ ਸੁਭਾਅ ਦੀ ਸੀਨਾ ਜ਼ੋਰ ਮੂੰਹ ਫੱਟ ਔਰਤ ਸੀ, ਚੜ੍ਹੀ ਲੱਥੀ ਦੀ ਪਰਵਾਹ ਨਾ ਕਰਨ ਵਾਲੀ ਸੀ। ਮੈਂ ਉਸ ਵਾਸਤੇ ਕਿਹੜੇ ਬਾਗ ਦੀ ਮੂਲੀ ਸੀ। ਉਸ ਨੇ ਆਪਣਾ ਰੰਗ ਵਿਖਾਉਣ ਲਈ ਸਾਡੇ ਫਲੈਟ ਦੇ ਪਿਛਲੇ ਗੇਟ ਤੋਂ ਦਾਖਲ ਹੋ ਕੇ ਸਾਡੇ ਵਾਲੇ ਪਾਸੇ ਜਿੰਨੇ ਵੀ ਪੱਕੇ ਤੇ ਪੱਕਣ ਵਾਲੇ ਨਿੰਬੂ ਸਨ ਉਹ ਤੋੜ ਕੇ ਚੂਣਾ ਮਾਰ ਕਰ ਦਿੱਤੀ, ਜਿਉਂ ਢਾਂਡੀ ਬੁਰਕ ਮਾਰਨ ਨਾਲੋਂ ਲਤਾੜ ਕੇ ਵੱਧ ਉਜਾੜਾ ਕਰ ਦਿੰਦੀ ਹੈ। ਮੈਨੂੰ ਜਦੋਂ ਸਾਡੇ ਨੌਕਰ ਨੇ ਦੱਸਿਆ ਕਿ ਗੁਆਂਢਣ ਨੇ ਨਿੰਬੂ ਤੋੜੇ ਹਨ, ਉਹ ਸਾਡੇ ਨੌਕਰ ਨੂੰ ਕਹਿ ਗਈ ਸੀ ਕਿ ਹੁਣ ਵਕੀਲ ਸਾਹਿਬ ਨੂੰ ਦੱਸ ਦਿਓ। ਮੈਨੂੰ ਉਸ ਦਾ ਇਹ ਕਾਰਾ ਬਰਦਾਸ਼ਤ ਕਰਨਾ ਔਖਾ ਸੀ, ਪਰ ਮੈਂ ਤਾਂ ਆਪਣੇ ਦੋਸਤ ਦੇ ਨਾਲ ਹੀ ਉਸ ਦੇ ਘਰ ਵਿੱਚ ਹੀ ਰਹਿ ਰਿਹਾ ਸੀ, ਜੋ ਇੱਕ ਨਿਹਾਇਤ ਸ਼ਰੀਫ ਅਤੇ ਅਜਿਹੀ ਛੋਟੀ-ਮੋਟੀ ਗੱਲ ਤੇ ਨਾਰਾਜ਼ ਹੋਣ ਵਾਲਾ ਇਨਸਾਨ ਨਹੀਂ ਸੀ। ਇੱਕ ਸ਼ਰੀਫ ਆਦਮੀ ਦੇ ਨਾਲ ਮਹਿਮਾਨ ਵਜੋਂ ਰਹਿੰਦੇ ਬੰਦੇ ਦੀ ਲੜਾਈ ਵਿੱਚ ਕੀ ਔਕਾਤ ਹੋ ਸਕਦੀ ਹੈ, ਇੱਕ ਅੰਦਾਜ਼ਾ ਲਾਉਣਾ ਔਖਾ ਨਹੀਂ। ਮੈਂ ਬਾਈ ਸਿੰਘ ਨੂੰ ਸਾਰੀ ਗੱਲ ਦੱਸੀ। ਉਸਨੇ ਚੁੱਪ ਕਰਕੇ ਸਹਿਜੇ ਹੀ ਗੱਲ ਟਾਲ ਦਿੱਤੀ। ਮੈਂ ਉਸ ਦੀ ਚੁੱਪ ਦਾ ਭਾਵ ਨਾ ਸਮਝ ਸਕਿਆ। ਮੈਂ ਉਸ ਦਿਨ ਪਤਾ ਨਹੀਂ ਕਿਉਂ ਚੁੱਪ ਹੀ ਰਿਹਾ ਤੇ ਹੋਰ ਗੱਲਾਂ ਕਰਨ ਨਾਲੋਂ ਬਾਈ ਸਿੰਘ ਜੀ ਨੂੰ ਫਤਿਹ ਬੁਲਾ ਕੇ ਆਪਣੇ ਕਮਰੇ ਵਿੱਚ ਸੌਣ ਲਈ ਚਲਾ ਗਿਆ। ਪੜ੍ਹਨ ਲੱਗਣ ਦੀ ਤਿਆਰੀ ਕਰ ਰਿਹਾ ਸੀ। ਮੈਨੂੰ ਪੰਜਾਬੀ ਕਵਿਤਾਵਾਂ ਦੀ ਇੱਕ ਕਿਤਾਬ ਪ੍ਰੋਫੈਸਰ ਮੋਹਨ ਸਿੰਘ ਦੀ ਕਿਰਤ ਸਾਵੇ ਪੱਤਰ ਲੱਭ ਪਈ, ਜਿਸ ਵਿੱਚ ਅੰਬੀ ਦਾ ਬੂਟਾ ਨਾਮੀ ਕਵਿਤਾ ਸੀ। ਉਸ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਸਤਰਾਂ ਇਹ ਸਨ, ਉਸ ਜ਼ੋਰ ਜਵਾਨੀ ਦਾ, ਮੈਂ ਹਠ ਜਨਾਨੀ ਦਾ। ਪਰ ਸਾਡੀ ਉਲਟ ਗੱਲ ਸੀ, ਉਸ ਹਠ ਜਨਾਨੀ ਦਾ, ਅਸਾਂ ਮਾਣ ਜਵਾਨੀ ਦਾ। ਪਰ ਮੈਂ ਉਸ ਦੇ ਹਠ ਅੱਗੇ ਜਵਾਨੀ ਦੀ ਜ਼ੋਰ ਅਜ਼ਮਾਈ ਨਾ ਕਰਨੀ ਠੀਕ ਸਮਝੀ। ਮੈਂ ਇਹ ਕਵਿਤਾ ਪੜ੍ਹ ਕੇ ਸ਼ਾਂਤ ਹੋ ਗਿਆ। ਭਾਵੇਂ ਇਸ ਕਵਿਤਾ ਦਾ ਮੂਲ ਭਾਵ ਤਾਂ ਹੋਰ ਸੀ, ਪਰ ਇਸ ਵਿੱਚ ਔਰਤ ਅਤੇ ਆਦਮੀ ਦੇ ਮੂਲ ਸੁਭਾਅ ਦਾ ਮੁਲਾਂਕਣ ਕੀਤਾ ਹੋਇਆ ਸੀ। ਮੈਂ ਬਾਈ ਸਿੰਘ ਨੂੰ ਸਵੇਰੇ ਉਹ ਸਤਰਾਂ ਪੜ੍ਹਾਈਆਂ। ਉਹਨਾਂ ਨੇ ਮੈਨੂੰ ਅਗਲੇ ਦਿਨ ਉਸ ਵੇਲੇ ਕਿਹਾ, ਉਹ ਬਾਈ ਜੀ, ਮੈਂ ਤੁਹਾਨੂੰ ਇਸ ਕਰਕੇ ਕੁਝ ਨਹੀਂ ਕਿਹਾ ਸੀ ਕਿ ਔਰਤ ਨਾਲ ਲੜਦੇ ਅਤੇ ਬਰਾਬਰੀ ਕਰਦੇ ਆਪਾਂ ਚੰਗੇ ਨਹੀਂ ਲੱਗਦੇ। ਉਹਨਾਂ ਇਹ ਵੀ ਕਿਹਾ, ਵਸ ਲੱਗਦੇ ਗੁਆਂਢੀ ਨਾਲ ਕਦੇ ਵੀ ਤਲਖੀ ਵਿੱਚ ਨਾ ਆਓ। ਗੁਆਂਢੀ ਤੁਹਾਡਾ ਸਭ ਤੋਂ ਨੇੜੇ ਦਾ ਰਿਸ਼ਤੇਦਾਰ ਹੁੰਦਾ ਹੈ। ਗੁਆਂਢੀ ਤੁਹਾਡਾ ਸ਼ਰੀਕ ਤੇ ਸਾੜਾ ਕਰਨ ਵਾਲਾ ਹੁੰਦਾ ਹੈ। ਇਸ ਲਈ ਜਿੰਨਾ ਹੋ ਸਕੇ ਉਸਦੇ ਸਾਰੇ ਗੁਨਾਹ ਬਖਸ਼ ਦਿਓ ਤੇ ਵੇਖ ਕੇ ਅਣਡਿੱਠ ਕਰਦੇ ਰਹੋ, ਜਿੱਥੋਂ ਤੱਕ ਸੰਭਵ ਹੋ ਸਕੇ। ਮੈਂ ਉਹਨਾਂ ਦੀ ਗੱਲ ਪੱਲੇ ਬੰਨ੍ਹ ਲਈ। ਅਸੀਂ ਕੁਝ ਦਿਨ ਬਾਅਦ ਉਹਨਾਂ ਦੇ ਘਰ ਚਾਹ ਪੀਣ ਗਏ। ਬਾਈ ਜੀ ਨੇ ਮੁਸਕਰਾ ਕੇ ਕਿਹਾ, ਮੈਂ ਹਰਕੇਸ਼ ਦਾ ਤੇ ਮੈਡਮ ਦਾ ਰਾਜ਼ੀਨਾਮਾ ਕਰਵਾਉਣ ਆਇਆ। ਇਹ ਨਿੰਬੂਆਂ ਦੇ ਪਿੱਛੇ ਤਲਖੀ ਖਾਈ ਫਿਰਦੇ ਆ, ਇੱਥੋਂ ਕਿਸੇ ਨੇ ਕੀ ਲੈ ਜਾਣਾ ਹੈ? ਜ਼ਿੰਦਗੀ ਚਾਰ ਦਿਨਾਂ ਦੀ ਮਹਿਮਾਨ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ, ਬਸ ਉਹ ਤਾਂ ਗੁਲਾਬ ਦੇ ਫੁੱਲ ਵਾਂਗ ਖਿੜ ਗਈ। ਸਾਡੇ ਤਾਲੁਕ ਇੱਕੋ ਮੁਲਾਕਾਤ ਨਾਲ ਉਹਨਾਂ ਨਾਲ ਸੁਖਾਵੇਂ ਤੇ ਖੁਸ਼ਗਵਾਰ ਹੋ ਗਏ। ਅਗਲੇ ਸਾਲ ਉਹਨਾਂ ਦੇ ਪਾਸੇ ਨਿੰਬੂ ਦੇ ਬੂਟੇ ਦੀਆਂ ਜੋ ਟਾਹਣੀਆਂ ਛਾਂਗ ਦਿੱਤੀਆਂ ਸਨ, ਉਹਨਾਂ ਨੂੰ ਫਟਾਰਾ ਪੈ ਗਿਆ ਤੇ ਉਹਨਾਂ ਵਾਲੇ ਪਾਸੇ ਨਿੰਬੂ ਦੇ ਬੂਟੇ ਨੂੰ ਲੋਹੜਿਆਂ ਦਾ ਫਲ ਲੱਗਿਆ। ਮਿਸਿਸ ਸਾਰੰਗ ਨਿੰਬੂ ਤੋੜ ਕੇ ਬੋਹੀਆ ਭਰ ਕੇ ਸਾਡੇ ਘਰ ਲੈ ਆਈ ਤੇ ਦਰਵਾਜ਼ੇ ਦੇ ਅੱਗੇ ਖਲੋ ਕੇ ਕਹਿਣ ਲੱਗੀ, ਵਕੀਲ ਸਾਹਿਬ ਆ ਲਓ, ਤੁਹਾਡੇ ਨਿੰਬੂ ਪੱਕ ਗਏ ਆ। ਮੈਂ ਕਿਹਾ ਤੋੜ ਕੇ ਤੁਹਾਨੂੰ ਦੇ ਆਵਾਂ। ਮੈਂ ਉਸਦੇ ਸੁਭਾਅ ਵਿੱਚ ਆਈ ਇਸ ਤਬਦੀਲੀ ਤੋਂ ਹੈਰਾਨ ਸੀ, ਪਰ ਉਹ ਛੇੜਛਾੜ ਕਰਨੋਂ ਨਹੀਂ ਟਲਦੀ ਸੀ। ਫਿਰ ਉਸਨੇ ਠਹਿਕਣ ਲਈ ਬਹਾਨਾ ਪਾ ਲਿਆ। ਅਸੀਂ ਨਿੰਬੂ ਉਸ ਨੂੰ ਮੋੜ ਦਿੱਤੇ। ਅਗਲੇ ਸਾਲ ਮੈਂ ਪੀ ਸੀ ਐਸ ਕਾਰਜਕਾਰੀ ਵਿੱਚ ਸਿਲੈਕਟ ਹੋ ਗਿਆ ਅਤੇ ਪਟਿਆਲੇ ਹੀ ਮੈਂ ਜੀ ਟੂ ਡਿਪਟੀ ਕਮਿਸ਼ਨਰ ਲੱਗ ਗਿਆ। ਮਿਸਿਸ ਸਾਰੰਗ ਨੇ ਵਧਾਈ ਦਿੱਤੀ ਤੇ ਕਈ ਵਾਰੀ ਇੱਕਾ ਦੁੱਕਾ ਕੰਮ ਲਈ ਉਹ ਮੈਨੂੰ ਫੋਨ ਕਰਦੇ ਜਾਂ ਉਹਨਾਂ ਦੇ ਬੱਚੇ ਡੀ ਸੀ ਦਫ਼ਤਰੋਂ ਕਈ ਵਾਰੀ ਸਰਟੀਫਿਕੇਟ ਵਗੈਰਾ ਲੈਣ ਆਉਂਦੇ, ਮੈਨੂੰ ਸਿਫਾਰਸ਼ ਕਰਨ ਲਈ ਕਹਿੰਦੇ। ਜਦੋਂ ਉਹਨਾਂ ਨੇ ਮਿਲਣਾ, ਹਰ ਵਾਰੀ ਨਿੰਬੂਆਂ ਵਾਲੇ ਗੁਆਂਢੀ ਕਹਿ ਕੇ ਗੱਲ ਯਾਦ ਕਰਾਉਣੀ। ਉੱਨੀ ਸੌ ਨੜਿਨਵੇਂ ਵਿੱਚ ਅਮਰੀਕਾ ਦੇ ਦੌਰੇ ਤੇ ਕੈਲੀਫੋਰਨੀਆ ਸੂਬੇ ਦੇ ਸੈਨ ਹੋਜ਼ੇ ਸ਼ਹਿਰ ਵਿੱਚ ਗਿਆ। ਮੇਰੇ ਇੱਕ ਦੋਸਤ ਨੇ ਮੈਨੂੰ ਯਾਦ ਕਰਾਇਆ ਕਿ ਸਾਡੇ ਨਿੰਬੂਆਂ ਵਾਲੇ ਗੁਆਂਢੀ ਇਸੇ ਸ਼ਹਿਰ ਵਿੱਚ ਹਨ। ਮੈਨੂੰ ਉਸਨੇ ਫੋਨ ਤੇ ਉਹਨਾਂ ਦੇ ਘਰ ਗੱਲ ਕਰਵਾਈ। ਅੱਗੋਂ ਮਿਸਿਸ ਸਾਰੰਗ ਨੇ ਹੀ ਫੋਨ ਚੁੱਕ ਲਿਆ। ਮੈਂ ਉਹਨਾਂ ਦੀ ਆਵਾਜ਼ ਪਛਾਣ ਲਈ। ਜਦੋਂ ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਦੱਸਿਆ ਕਿ ਮੈਂ ਨਿੰਬੂ ਵਾਲਾ ਗੁਆਂਢੀ ਹਾਂ, ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਮੈਨੂੰ ਬੜੇ ਸਤਿਕਾਰ ਤੇ ਜ਼ੋਰ ਨਾਲ ਕਿਹਾ, ਸਿੱਧੂ ਸਾਹਿਬ, ਤੁਸੀਂ ਪਤਾ ਨਹੀਂ ਕਿਵੇਂ ਸਬੱਬ ਨਾਲ ਆ ਗਏ ਹੋ। ਸਾਡੇ ਘਰ ਜ਼ਰੂਰ ਚਾਹ ਪੀ ਕੇ ਜਾਣਾ। ਸਾਡੇ ਬੱਚੇ ਤੇ ਸਾਰੰਗ ਸਾਹਿਬ ਤੁਹਾਨੂੰ ਯਾਦ ਕਰਦੇ ਰਹਿੰਦੇ ਨੇ।
ਅਸੀਂ ਉਹਨਾਂ ਦੇ ਘਰ ਗਏ। ਉਹ ਇੰਨੇ ਖੁਸ਼ ਕਿ ਮੈਂ ਵਰਣਨ ਨਹੀਂ ਕਰ ਸਕਦਾ। ਉਹਨਾਂ ਨੇ ਨਿੰਬੂਆਂ ਦੇ ਬੂਟੇ ਦੀ ਕਹਾਣੀ ਸਭ ਨੂੰ ਫੇਰ ਸੁਣਾ ਕੇ ਯਾਦ ਤਾਜ਼ਾ ਕਰਵਾਈ। ਅਠਾਰਾਂ ਵੀਹ ਸਾਲ ਦੀ ਘਟਨਾ ਮੁੜ ਕੇ ਸੁਰਜੀਤ ਕਰ ਦਿੱਤੀ। ਬਾਈ ਜੀ ਦੀ ਗੱਲ ਕਿ ਗੁਆਂਢੀਆਂ ਨਾਲ ਕਦੇ ਵੀ ਨਾ ਵਿਗਾੜੋ ਤੇ ਗੁਆਂਢੀਆਂ ਦੇ ਗੁਨਾਹ ਅਣਡਿੱਠ ਕਰਦੇ ਰਹੋ, ਇਹ ਕੋਈ ਮਾਮੂਲੀ ਵਿਚਾਰ ਨਹੀਂ ਸਨ ਜਿਨ੍ਹਾਂ ਨੇ ਮੇਰੇ ਮਨ ਤੇ ਸਦੀਵੀਂ ਪ੍ਰਭਾਵ ਅਤੇ ਅਮਿੱਟ ਛਾਪ ਛੱਡੀ। ਇਸੇ ਕਰਕੇ ਅਖਾਣ ਬਣਿਆ ਹੈ, ਸੱਜਣ ਹੱਸ ਵਿਛੋੜੀਏ ਰੱਖ ਮਿਲਣ ਦੀ ਆਸ। ਚੰਗੇ ਸੱਜਣ ਦੀ ਸੰਗਤ, ਚੰਗੇ ਉਸਤਾਦ ਦੀ ਸਿੱਖਿਆ, ਚੰਗੇ ਦਰਖਤ ਦੀ ਸੰਘਣੀ ਛਾਂ, ਚੰਗੀ ਕਿਤਾਬ ਦਾ ਪੜ੍ਹਨ, ਚੰਗੇ ਵਕਤ ਦੀ ਸੰਭਾਲ, ਚੰਗੇ ਹੁਕਮਰਾਨ ਦਾ ਰਾਜ, ਚੰਗੇ ਸੰਸਕਾਰਾਂ ਦਾ ਗ੍ਰਹਿਣ ਅਤੇ ਚੰਗੀ ਸੋਚ ਤੇ ਪਹਿਰਾ ਦੇਣਾ ਹੀ ਚੰਗੇ ਸ਼ਗਨਾਂ ਦੀ ਨਿਸ਼ਾਨੀ ਅਤੇ ਚੰਗੇ ਦਿਨਾਂ ਦੀ ਪਛਾਣ ਹੁੰਦੀ ਹੈ। ਹੋਰ ਸਵਰਗ ਕਿਧਰੇ ਸੱਤ ਸਮੁੰਦਰੋਂ ਪਾਰ ਜਾਂ ਸੱਤ ਅਸਮਾਨਾਂ ਤੋਂ ਉੱਪਰ ਨਹੀਂ, ਬਲਕਿ ਇਸ ਧਰਤੀ ਤੇ ਇਸ ਮਨੁੱਖੀ ਜਾਮੇ ਵਿੱਚ ਹੀ ਸਬਰ, ਸੰਤੋਖ, ਸਹਿਜਤਾ ਤੇ ਸੋਝ ਸੁਆਦਮਈ ਜੀਵਨ ਜੁਗਤ ਨਾਲ ਜਿਉਣ ਦਾ ਨਾਮ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।